Sat Sri ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Talk Punjabi ਉੱਤੇ। ਸੋ ਗੱਲਬਾਤ ਦੋਸਤੋ ਅੱਜ ਦੀ ਬਹੁਤ ਹੀ ਦਿਲਚਸਪ ਹੈ। ਗੱਲਬਾਤ ਕਰਾਂਗੇ ਸੱਤਾ ਦੀ ਇੱਕ ਐਸੀ ਖੇਡ ਦੇ ਬਾਰੇ ਜਿਹਨੂੰ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਗੱਲ ਕਰਾਂਗੇ Captin Amrinder Singh ਅਤੇ ਪ੍ਰਕਾਸ਼ ਸਿੰਘ ਬਾਦਲ ਦੇ ਬਾਰੇ, ਦੋਨਾਂ ਦੇ ਵਿੱਚ ਕੀ ਕੀ ਚੱਕਰਬਾਜ਼ੀਆਂ ਪਈਆਂ ਤੇ ਕੁਝ ਐਸੀਆਂ ਰਾਜਨੀਤਿਕ ਗੁਪਤ ਗੱਲਾਂ ਜਿਹੜੀਆਂ ਕਿ ਤੁਸੀਂ ਪਹਿਲਾਂ ਕਦੇ ਵੀ ਨਹੀਂ ਸੁਣੀਆਂ ਹੋਣਗੀਆਂ। ਸੋ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਰੀ ਸੁਣਿਓ ਔਰ ਚੈਨਲ ਜਿਨ੍ਹਾਂ ਵੀਰਾਂ ਨੇ ਆਪਣਾ ਸਬਸਕ੍ਰਾਈਬ ਨਹੀਂ ਕੀਤਾ ਹਜੇ ਤੱਕ, ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਤਾਂ ਦੋਸਤੋ, ਬਾਦਲ ਨੇ ਮੋਟਰਾਂ ਦੇ ਬਿੱਲ ਸੀ ਜਿਹੜੇ ਇਹ ਮਾਫ ਕਰਤੇ ਸੀ ਕਿਸਾਨਾਂ ਦੇ, ਔਰ Captin Amrinder Singh ਦੇ ਕਿਸਾਨਾਂ ਉੱਪਰ ਬਿਜਲੀ ਦੇ ਬਿੱਲ ਦੁਬਾਰਾ ਲਾਗੂ ਕਰਾਉਣ ਦੇ ਫੈਸਲੇ ਨੇ ਕੈਪਟਨ ਸਾਹਿਬ ਦੀ ਤਕਦੀਰ ਨੂੰ ਇੱਕ ਵੱਡਾ ਝਟਕਾ ਦਿੱਤਾ। ਔਰ ਉਹ ਇਸ ਗੱਲ ਤੋਂ ਚੰਗੀ ਤਰ੍ਹਾਂ ਚੰਗੀ ਤਰ੍ਹਾਂ ਜਾਣੂ ਸੀ ਕਿ ਸਿੱਖ ਜਨ ਸਮੂਹ ਤੇ ਸਥਿਰ ਪ੍ਰਭਾਵ ਬਣਾਉਣ ਖਾਤਰ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ ਵਾਲੇ ਅਕਾਲੀ ਦਲ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮੁਕਤ ਕਰਾਉਣਾ ਬਹੁਤ ਜ਼ਰੂਰੀ ਸੀ। ਔਰ ਇਹ ਐਸ ਜੀ ਪੀ ਸੀ ਉਹ ਸੀਗੀ ਜਿੱਥੋਂ ਬਾਦਲ ਦਲ ਅਕਾਲੀ ਦਲ ਜਿਹੜਾ ਆਪਣੀ ਤਾਕਤ ਹਾਸਲ ਕਰਦਾ ਸੀ। ਐਸ ਜੀ ਪੀ ਸੀ ਉੱਪਰ ਕਬਜ਼ਾ ਹਾਸਲ ਕਰਨ ਲਈ ਉਹਨਾਂ ਦੇ ਸਲਾਹਕਾਰਾਂ ਵਿੱਚੋਂ ਉਹਨਾਂ ਦੀ ਮੰਡਲੀ ਦੇ ਮੈਂਬਰ ਕੈਪਟਨ ਦੇ, ਜਿਵੇਂ ਕਿ ਰਵਿੰਦਰ ਸਿੰਘ ਰਵੀ, ਹਿਮਾਚਲ ਵਿੱਚ ਊਨਾ ਦੇ ਬਾਬਾ ਸਰਬਜੋਤ ਸਿੰਘ ਬੇਦੀ ਜੋ ਕਿ ਗੁਰੂ ਨਾਨਕ ਪਾਤਸ਼ਾਹ ਦੀ ਅੰਸ਼ ਵੰਸ਼ੋਂ ਨੇ, ਔਰ ਇਹਨਾਂ ਦੋਹਾਂ ਨੇ ਬਾਦਲ ਨਾਲ ਆਪਣੇ ਰਾਜਨੀਤਿਕ ਹਿਸਾਬ ਕਿਤਾਬ ਵੀ ਚੁਕਤਾ ਕਰਨੇ ਸੀਗੇ। ਔਰ ਵੱਖ-ਵੱਖ ਵਿਚਾਰ ਵਟਾਂਦਰਿਆਂ ਵਿੱਚੋਂ ਜਿਹੜੀ ਇੱਕ ਸਮੂਹਿਕ ਰਾਏ ਬਣੀ ਉਹ ਇਹ ਸੀ ਕਿ ਐਸ ਜੀ ਪੀ ਸੀ ਉੱਪਰ ਇੱਕ ਐਸੇ ਗਰੁੱਪ ਦੁਆਰਾ ਕਾਬੂ ਪਾਇਆ ਜਾਵੇ ਜੋ ਨਾ ਕੇਵਲ ਬਾਦਲ ਵਿਰੋਧੀ ਹੋਵੇ ਬਲਕਿ ਜੋ ਕਾਂਗਰਸ ਦੇ ਨਾਲ ਵੀ ਤਾਲਮੇਲ ਬਿਠਾਵੇ ਜਾਂ ਘੱਟੋ ਘੱਟ ਉਹਦੇ ਕਹੇ ਮੁਤਾਬਕ ਚੱਲੇ। ਇਹਦੇ ਵਿੱਚ ਕੋਈ ਮੁਸ਼ਕਲ ਨਹੀਂ ਸੀ ਕਿਉਂਕਿ ਅਸਲ 'ਚ ਬਾਦਲ ਦਾ ਅਕਾਲੀ ਦਲ ਐਸ ਜੀ ਪੀ ਸੀ ਤੋਂ ਪਾਵਰ ਲੈਂਦਾ ਸੀ, ਹੁਣ ਵੀ ਲੈਂਦਾ, ਇਸ ਗੱਲ ਵਿੱਚ ਕੋਈ ਸ਼ੱਕ ਨਹੀਂ ਸੀ। ਲੇਕਿਨ ਸ਼ਾਇਦ ਇਸ ਨੂੰ ਪ੍ਰਾਪਤ ਕਰਨ ਲਈ ਅਪਣਾਇਆ ਤਰੀਕਾ ਜਿਹੜਾ ਇਹ ਗਲਤ ਸੀ। ਇਸ ਤੋਂ ਇਲਾਵਾ ਬਾਦਲ ਇੱਕ ਪੱਕਾ ਖਿਡਾਰੀ ਸੀ ਜੋ ਆਪਣੀ ਰਾਜਨੀਤੀ ਤੋਂ ਚੰਗੀ ਤਰ੍ਹਾਂ ਜਾਣੂ ਸੀ। ਇਹ ਇੱਕ ਖਤਰਨਾਕ ਖੇਡ ਸੀ ਜੋ ਮੁੱਖ ਮੰਤਰੀ ਖੇਡਣ ਜਾ ਰਹੇ ਸੀਗੇ ਕੈਪਟਨ ਹੁਣੀ, ਖਾਸ ਕਰ ਉਦੋਂ ਜਦੋਂ ਉਹ ਪੰਜਾਬ ਦੇ ਹਾਲੀਆ ਇਤਿਹਾਸ ਬਾਰੇ ਚੰਗੀ ਤਰ੍ਹਾਂ ਜਾਣਦੇ ਸਨ ਅਤੇ ਕਾਂਗਰਸ ਦੀਆਂ ਪਰਦੇ ਦੇ ਪਿੱਛੋਂ ਕੀਤੀਆਂ ਸਾਜ਼ਿਸ਼ਾਂ ਦੇ ਨਤੀਜਿਆਂ ਤੋਂ ਵੀ ਜਾਣੂ ਸਨ। ਉੱਚੇ ਆਤਮ ਵਿਸ਼ਵਾਸ ਤੇ ਸਵਾਰ, ਖਾਸ ਕਰ ਉਦੋਂ ਜਦੋਂ ਪੁਲਿਸ ਦੇ ਉੱਚ ਅਫਸਰਾਂ ਨੇ ਉਹਨਾਂ ਨੂੰ ਇਹ ਵਿਸ਼ਵਾਸ ਦਿਵਾ ਦਿੱਤਾ ਕਿ ਉਹ ਉਹ ਸਭ ਕੁਝ ਹਾਸਲ ਕਰ ਸਕਦਾ ਜੋ ਮੁੱਖ ਮੰਤਰੀ ਚਾਹੁੰਦਾ ਹੈ। ਸਰਕਾਰ ਨੇ ਗੁਰਚਰਨ ਸਿੰਘ ਟੌਹੜੇ ਦੇ ਅਕਾਲੀ ਦਲ ਧੜੇ ਦੇ ਸਰਬ ਹਿੰਦ ਅਕਾਲੀ ਦਲ ਨੂੰ ਸਮਰਥਨ ਦੇਣ ਦਾ ਫੈਸਲਾ ਕਰ ਲਿਆ, ਜਿਸ ਲਈ ਉਹਨਾਂ ਨੇ ਆਪਣੇ ਸਾਰੇ ਜਰੀਏ ਇਸਤੇਮਾਲ ਕਰਨ ਦਾ ਪਲਾਨ ਬਣਾਇਆ।
ਐਸਜੀਪੀਸੀ ਦੀਆਂ ਚੋਣਾਂ ਵਿੱਚ ਦਖਲ ਅੰਦਾਜ਼ੀ ਦੇ ਇਸ ਫੈਸਲੇ ਦਾ ਅਕਾਲੀ ਦਲ ਨੇ ਵਿਰੋਧ ਕੀਤਾ ਤੇ ਪੁਲਿਸ ਨੇ ਅਕਾਲੀ ਦਲ ਦੇ ਆਗੂਆਂ ਅਤੇ ਕਾਰਕੁਨਾਂ ਨੂੰ ਐਸਜੀਪੀਸੀ ਦੀਆਂ ਚੋਣਾਂ ਵਾਲੇ ਦਿਨ ਯਾਨੀ ਕਿ ਬਾਰਾਂ ਨਵੰਬਰ ਸੰਨ ਦੋ ਹਜ਼ਾਰ ਦੋ ਨੂੰ ਅੰਮ੍ਰਿਤਸਰ ਜਾਣ ਤੋਂ ਰੋਕਣ ਲਈ ਅਤੇ ਉਤਸ਼ਾਹਹੀਣ ਕਰਨ ਲਈ ਆਪਣੀ ਸਾਰੀ ਤਾਕਤ ਨੂੰ ਇਸਤੇਮਾਲ ਕੀਤਾ। ਪੁਲਿਸ ਨੇ ਇੱਥੋਂ ਤੱਕ ਕਿ ਉਹਨਾਂ ਆਮ ਸਿੱਖਾਂ ਨੂੰ ਵੀ ਗ੍ਰਿਫਤਾਰ ਕੀਤਾ ਅਤੇ ਪਰੇਸ਼ਾਨ ਕੀਤਾ ਜੋ ਅਕਾਲੀ ਦਲ ਦੇ ਨਹੀਂ ਸਨ, ਪਰ ਸਿਰਫ ਨੀਲੀਆਂ ਪੱਗਾਂ ਉਹਨਾਂ ਨੇ ਬੰਨ੍ਹੀਆਂ ਹੋਈਆਂ ਸੀ। ਪੁਲਿਸ ਕਾਰਵਾਈਆਂ ਦੇ ਨਤੀਜੇ ਨਾਲ ਪੰਜਾਬ ਵਿੱਚ ਵੱਧ ਰਹੇ ਤਣਾਅ ਨੇ ਟ੍ਰਿਬਿਊਨ ਦੇ ਐਡੀਟਰ ਹਰੀ ਜੈ ਸਿੰਘ ਨੂੰ ਆਪਣੀ ਅਖਬਾਰ ਵਿੱਚ ਦਸ ਨਵੰਬਰ ਦੋ ਹਜ਼ਾਰ ਦੋ ਨੂੰ ਇੱਕ ਵਾਰਨਿੰਗ ਦੇਣ ਲਈ ਮਜਬੂਰ ਕਰਤਾ। ਉਹ ਇਹ ਸੀ ਕਿ ਪੰਜਾਬ ਪਿਛਲੇ ਕੁਝ ਸਮੇਂ ਤੋਂ ਰਾਜਨੀਤਿਕ ਅਸਥਿਰਤਾ ਦੀਆਂ ਖਤਰਨਾਕ ਖੇਡਾਂ ਅਤੇ ਧਰਮ ਦੇ ਨਾਂ ਤੇ ਪੁਲਿਸ ਦੀ ਤਾਕਤ ਦਾ ਨੰਗਾ ਪ੍ਰਗਟਾਵਾ ਦੇਖ ਰਿਹਾ ਹੈ। ਅਕਾਲੀ ਅਕਾਲੀ ਕਾਂਗਰਸ ਦੀ ਰੱਸਾਕਸ਼ੀ ਖਾਸ ਤੌਰ ਤੇ ਇੱਕ ਸੌ ਸੱਤਰ ਮੈਂਬਰੀ ਐਸਜੀਪੀਸੀ ਦੀਆਂ ਬਾਰਾਂ ਨਵੰਬਰ ਮੰਗਲਵਾਰ ਅੰਮ੍ਰਿਤਸਰ ਵਿਖੇ ਹੋਣ ਵਾਲੀਆਂ ਚੋਣਾਂ ਨੂੰ ਜੋੜ ਤੋੜ ਕਰਕੇ ਗੁਰਦੁਆਰਿਆਂ ਦਾ ਕੰਟਰੋਲ ਹਾਸਲ ਕਰਨ ਦੇ ਉਦੇਸ਼ ਦੀ ਪੂਰਤੀ ਕਰਨਾ ਹੈ। ਪਵਿੱਤਰ ਸ਼ਹਿਰ ਦੀ ਇੱਕ ਤਰ੍ਹਾਂ ਨਾਲ ਘੇਰਾਬੰਦੀ ਕਰ ਦਿੱਤੀ ਗਈ ਹੈ। ਇਹ ਕੋਈ ਸੰਤੋਸ਼ਜਨਕ ਨਜ਼ਾਰਾ ਨਹੀਂ ਹੈ। ਸ਼੍ਰੋਮਣੀ ਅਕਾਲੀ ਦਲ ਅਤੇ ਕਾਂਗਰਸ ਨਾਲ ਸੰਬੰਧਿਤ ਰਾਜਨੀਤਿਕ ਆਗੂਆਂ ਤੇ ਉਹਨਾਂ ਦੇ ਨਿੱਜੀ ਅਤੇ ਧੜਿਆਂ ਦੇ ਸਹਿਯੋਗੀਆਂ ਦਾ ਕਿਸੇ ਤਰ੍ਹਾਂ ਇਹ ਵਿਸ਼ਵਾਸ ਹੈ ਕਿ ਐਸਜੀਪੀਸੀ ਤੇ ਕਾਬੂ ਪਾਉਣ ਨਾਲ ਰਾਜ ਵਿੱਚ ਆਪਣੀ ਪਕੜ ਦੀ ਲਗਾਮ ਤਾਕਤਵਰ ਅਤੇ ਮਜ਼ਬੂਤ ਕੀਤੀ ਜਾ ਸਕਦੀ ਹੈ। ਸ਼ਾਇਦ ਉਹ ਤਾਜ਼ੀ ਹਵਾ ਦੇ ਅੰਦਰ ਆਉਣ ਲਈ ਨਵੀਆਂ ਖਿੜਕੀਆਂ ਖੋਲ੍ਹਣ ਦੀ ਕੋਸ਼ਿਸ਼ ਤੋਂ ਬਗੈਰ ਹੀ ਪੰਜਾਬ ਦੀ ਰਾਜਨੀਤੀ ਨੂੰ ਉਸੇ ਸਥਾਪਿਤ ਨਜ਼ਰੀਏ ਤੋਂ ਵੇਖਦੇ ਹਾਂ। ਕਿ ਹਰੀ ਜੈ ਸਿੰਘ ਨੇ ਚੇਤਾਵਨੀ ਇੱਕ ਹੋਰ ਦਿੱਤੀ। ਉਹ ਕਹਿੰਦਾ ਪੰਜਾਬ ਵਿੱਚ ਜੋ ਵੀ ਦੇਖਿਆ ਜਾ ਰਿਹਾ ਉਹ ਬੜਾ ਜਾਣਿਆ ਪਛਾਣਿਆ ਲੱਗ ਰਿਹਾ ਹੈ। ਉੱਨੀ ਸੌ ਸੱਤਰਵਾਂ ਗਿਆਨੀ ਜੈਲ ਸਿੰਘ ਨੇ ਮੁੱਖ ਮੰਤਰੀ ਵਜੋਂ ਅਕਾਲੀਆਂ ਨੂੰ ਕਮਜ਼ੋਰ ਕਰਨ ਦੇ ਵਿਚਾਰ ਨਾਲ ਐਸਜੀਪੀਸੀ ਤੇ ਕਾਬੂ ਪਾਉਣ ਲਈ ਆਪਣੀਆਂ ਹੀ ਜਟਲ ਚਾਲਾਂ ਖੇਡੀਆਂ। ਉਸ ਤੋਂ ਬਾਅਦ ਜਿਹੜੀ ਰਾਜਨੀਤੀ ਹੈ, ਵਿਰੋਧੀ ਰਾਜਨੀਤੀ ਵਿੱਚ ਜੋ ਖੂਨੀ ਘਟਨਾਵਾਂ ਹੋਈਆਂ ਉਹ ਇੰਨੀਆਂ ਵੀ ਪੁਰਾਣੀਆਂ ਨਹੀਂ ਹੈ ਕਿ ਭੁਲਾਈਆਂ ਜਾ ਸਕਣ। ਰਾਜ ਵਿੱਚ ਰਾਜਨੀਤਿਕ ਨੇਤਾਵਾਂ ਦੀ ਸਮੱਸਿਆ ਇਹ ਹੈ ਕਿ ਉਹ ਸਮਾਜਿਕ ਆਰਥਿਕ ਖੇਤਰ ਦੇ ਵਿੱਚ ਲੋਕਾਂ ਦੀ ਭਲਾਈ ਲਈ ਆਪਸੀ ਮੁਕਾਬਲੇ ਕਰਨ ਦੀ ਬਜਾਏ ਆਪਣੇ ਨਿੱਜੀ ਹਿੱਤਾਂ ਦੀ ਪੂਰਤੀ ਲਈ ਬੇਸ਼ਰਮੀ ਨਾਲ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਦਾ ਸ਼ੋਸ਼ਣ ਕਰਦੇ ਨੇ। ਹੋਰ ਕਿੰਨੀ ਦੇਰ ਲੋਕ ਇਹ ਸਭ ਬਰਦਾਸ਼ਤ ਕਰਨਗੇ? ਇਹ ਚੇਤਾਵਨੀ ਦਿੱਤੀ ਸੀ ਹਰੀ ਜੈ ਸਿੰਘ ਨੇ।
ਤਾਂ ਅਮਰਿੰਦਰ ਨੇ ਆਖਰਕਾਰ ਇਸ ਮਾਮਲੇ ਬਾਰੇ ਆਪਣੇ ਫੈਸਲੇ ਨੂੰ ਕੁਝ ਨਰਮ ਕੀਤਾ, ਜਦੋਂ ਅੰਮ੍ਰਿਤਸਰ ਦੇ ਡੀਸੀ ਨੇ ਉਹਨਾਂ ਨੂੰ ਮੌਜੂਦਾ ਜ਼ਮੀਨੀ ਪੱਧਰ ਦੀ ਅਸਲੀਅਤ ਤੇ ਸਰਕਾਰ ਦੀ ਕਾਰਵਾਈ ਦੇ ਨਾਲ ਹੋਣ ਵਾਲੇ ਗੰਭੀਰ ਨਤੀਜਿਆਂ ਤੋਂ ਜਾਣੂ ਕਰਾਇਆ। ਉਹ ਕਹਿੰਦਾ, ਜਨਾਬ, ਜੇ ਸਥਿਤੀ ਕਾਬੂ ਤੋਂ ਬਾਹਰ ਹੋ ਗਈ, ਨਾ ਹੀ ਬਾਦਲ ਨਾ ਹੀ ਟੌਹੜਾ ਦਾ ਕੋਈ ਨੁਕਸਾਨ ਹੋਵੇਗਾ। ਜੇ ਕਿਸੇ ਦਾ ਕੋਈ ਨੁਕਸਾਨ ਹੋਵੇਗਾ ਤਾਂ ਇਹ ਤੁਹਾਡਾ ਹੋਵੇਗਾ, ਡੀਸੀ ਨੇ ਇਸ਼ਾਰਾ ਕੀਤਾ। ਤੁਹਾਡਾ ਮਤਲਬ ਹੈ ਉਹ ਉਹਨਾਂ ਦੇ ਸਲਾਹਕਾਰ ਹੁਣ ਤੱਕ ਮੈਨੂੰ ਬੇਵਕੂਫ ਬਣਾ ਰਹੇ ਸਨ? ਅਮਰਿੰਦਰ ਨੇ ਡੀਸੀ ਨੂੰ ਪੁੱਛਿਆ। ਕਿਰਪਾ ਕਰਕੇ, ਕਹਿੰਦਾ, ਉਹੀ ਕਰੋ ਜੋ ਠੀਕ ਹੈ। ਜ਼ਮੀਨੀ ਹਕੀਕਤ ਨੂੰ ਜਾਣਨ ਤੋਂ ਬਾਅਦ ਕੈਪਟਨ ਨੇ ਫਿਰ ਡੀਸੀ ਨੂੰ ਹਦਾਇਤ ਕੀਤੀ ਸੀਗੀ। ਫੇਰ ਵੀ ਸਰਕਾਰ ਦੀ ਚੋਣਾਂ 'ਚ ਦਖਲ ਅੰਦਾਜ਼ੀ ਨੂੰ ਅਸਲ 'ਚ ਜਿਸ ਚੀਜ਼ ਨੇ ਘਟਾਇਆ, ਉਹ ਸੀ ਸੀਨੀਅਰ ਕਾਂਗਰਸੀ ਅਤੇ ਰਾਜ ਸਭਾ ਦੇ ਵਿੱਚ ਵਿਰੋਧੀ ਧਿਰ ਦਾ ਨੇਤਾ ਡਾਕਟਰ ਮਨਮੋਹਨ ਸਿੰਘ ਦਾ ਅਮਰਿੰਦਰ ਸਿੰਘ ਨੂੰ ਕੀਤਾ ਫੋਨ, ਜਿਹਦੇ ਵਿੱਚ ਉਹਨੇ ਕੈਪਟਨ ਅਮਰਿੰਦਰ ਨੂੰ ਐਸਜੀਪੀਸੀ ਦੀਆਂ ਚੋਣਾਂ 'ਚ ਦਖਲ ਅੰਦਾਜ਼ੀ ਨਾ ਕਰਨ ਲਈ ਕਿਹਾ ਸੀ। ਪ੍ਰਕਾਸ਼ ਸਿੰਘ ਬਾਦਲ ਨੇ ਇੱਕ ਸੀਨੀਅਰ ਪੱਤਰਕਾਰ ਤੇ ਇੱਕ ਸਾਬਕਾ ਪ੍ਰਧਾਨ ਮੰਤਰੀ, ਜਿਹੜਾ ਕਿ ਨਵੀਂ ਦਿੱਲੀ ਦੇ ਵਿੱਚ ਇੰਡੀਆ ਇੰਟਰਨੈਸ਼ਨਲ ਸੈਂਟਰ ਵਿਖੇ ਸੈਂਟਰ ਡੇ ਕਲੱਬ ਬੁੱਧੀਜੀਵੀਆਂ ਦਾ ਇੱਕ ਨਿਵੇਕਲਾ ਗਰੁੱਪ ਦਾ ਮੈਂਬਰ ਰਾਹੀਂ ਡਾਕਟਰ ਮਨਮੋਹਨ ਸਿੰਘ ਨਾਲ ਸੰਪਰਕ ਸਾਧਿਆ। ਬਾਦਲ ਇੱਕ ਦੁਖਦਾਇਕ ਕਹਾਣੀ ਬਣਾਉਣ 'ਚ ਕਾਮਯਾਬ ਹੋ ਗਿਆ, ਜਿਸ ਤੋਂ ਮਗਰੋਂ ਡਾਕਟਰ ਮਨਮੋਹਨ ਸਿੰਘ ਨੇ ਫੋਨ ਕੀਤਾ, ਕਿਹਾ ਕਿ ਮੈਂ ਆਪਣੀ ਸਰਕਾਰ ਦੇ ਫੈਸਲੇ ਤੇ ਮੁੜ ਵਿਚਾਰ ਕਰਾਂ। ਕੈਪਟਨ ਅਮਰਿੰਦਰ ਕਹਿੰਦਾ ਇਹ ਗੱਲ। ਤਾਂ ਹੁਣ ਗਿਣਤੀ ਵਾਲੇ ਦਿਨ ਬਾਦਲ ਦੀ ਅਗਵਾਈ ਵਾਲੇ ਧੜੇ ਨੇ ਨਾ ਕੇਵਲ ਐਸਜੀਪੀਸੀ ਦੀਆਂ ਚੋਣਾਂ 'ਚ ਭਾਰੀ ਜਿੱਤ ਪ੍ਰਾਪਤ ਕੀਤੀ, ਬਲਕਿ ਸਾਬਕਾ ਮੁੱਖ ਮੰਤਰੀ ਨੇ ਬੜੀ ਹੀ ਚਲਾਕੀ ਨਾਲ ਦਾਅ ਪੇਚ ਖੇਡ ਕੇ ਸਾਰੇ ਸਾਧਨਾਂ ਨੂੰ ਆਪਣੇ ਪੱਖ 'ਚ ਕਰ ਲਿਆ ਤੇ ਇਸ ਧੜੇ ਨੇ ਰਾਜਨੀਤਿਕ ਅਖਾੜੇ ਵਿੱਚ ਆਪਣੀ ਜਗ੍ਹਾ ਕਾਫੀ ਹੱਦ ਤੱਕ ਮਜ਼ਬੂਤ ਕਰ ਲਈ, ਜੋ ਕਿ ਆਉਣ ਵਾਲੇ ਸਾਲਾਂ 'ਚ ਕਾਫੀ ਫਿਰ ਉਪਯੋਗੀ ਸਾਬਤ ਹੋਈ ਸੀਗੀ। ਹਾਲਾਂਕਿ ਆਖਰੀ ਪਲਾਂ 'ਚ ਫੈਸਲਾ ਵਾਪਸ ਲੈਣ ਦੇ ਬਾਵਜੂਦ ਬਿਜਲੀ ਦੀਆਂ ਦਰਾਂ ਨੂੰ ਵਧਾਉਣ ਦੇ ਨਤੀਜੇ ਸਾਫ਼ ਤੌਰ 'ਤੇ ਸਰਕਾਰ ਦੇ ਉਲਟੇ ਪਏ ਸੀਗੇ। ਇਹਨਾਂ ਨੇ ਬਾਦਲ ਦੀ ਵਾਪਸੀ ਦੀ ਪਹਿਲੀ ਝਲਕ ਦੇ ਦਿੱਤੀ ਸੀਗੀ। ਹਾਲਾਂਕਿ ਉਹਨੇ ਹਾਲੇ ਹੋਰ ਵੀ ਤਾਕਤ ਇਕੱਠੀ ਕਰਨੀ ਸੀ ਤੇ ਕੁਝ ਹੋਰ ਸੇਕ ਵੀ ਸਹਿਣਾ ਸੀਗਾ। ਹੁਣ ਮੁੱਖ ਨਿਸ਼ਾਨਾ ਬਾਦਲ ਤੇ ਬਾਦਲ ਪਰਿਵਾਰ ਬਣਿਆ। ਦੋ ਹਜ਼ਾਰ ਤਿੰਨ ਦੇ ਦੋ ਹਜ਼ਾਰ ਤਿੰਨ ਦੇ ਮੱਧ 'ਚ ਕੈਪਟਨ ਅਮਰਿੰਦਰ ਸਿੰਘ ਦੇ ਕੋਲ ਦੋ ਰਾਹ ਸੀ। ਪ੍ਰਕਾਸ਼ ਸਿੰਘ ਬਾਦਲ ਤੇ ਉਹਦੇ ਪਰਿਵਾਰ ਦੇ ਵਿਰੁੱਧ ਸ਼ਿਕਾਇਤ ਨੂੰ ਸੈਂਟਰਲ ਬਿਊਰੋ ਆਫ ਇਨਵੈਸਟੀਗੇਸ਼ਨ ਯਾਨੀ ਕਿ ਸੀ ਬੀ ਆਈ, ਜੋ ਉਦੋਂ ਵੀ ਤੇ ਹੁਣ ਵੀ ਕੇਂਦਰ ਸਰਕਾਰ ਦੇ ਅਧੀਨ ਹੈ, ਉਹਨੂੰ ਸੌਂਪਣ ਜਾਂ ਪੰਜਾਬ ਵਿਜੀਲੈਂਸ ਡਿਪਾਰਟਮੈਂਟ ਬਿਊਰੋ ਨੂੰ।
ਪਹਿਲਾ ਰਾਹ ਸਹੀ ਲੱਗਦਾ ਸੀ, ਕਿਉਂਕਿ ਸਾਰੀ ਜਾਂਚ ਪੜਤਾਲ ਮੋਹਰੀ ਪ੍ਰਮੁੱਖ ਏਜੰਸੀ ਵੱਲੋਂ ਕੀਤੀ ਜਾਊਗੀ ਤੇ ਬਦਲੇ ਦੇ ਇਲਜ਼ਾਮ ਤੋਂ ਵੀ ਸਾਫ਼ ਤੌਰ ਤੇ ਬਚਿਆ ਜਾ ਸਕਦਾ ਸੀ। ਹੁਣ ਜੇ ਦੇਖੀਏ ਤਾਂ ਜੇ ਤਰਕ ਸੰਗਤ ਨਾਲ ਸੋਚਿਆ ਹੁੰਦਾ ਤਾਂ ਇਹ ਇੱਕ ਚੰਗਾ ਕਦਮ ਹੋਣਾ ਸੀ ਕੈਪਟਨ ਦਾ। ਫੇਰ ਵੀ ਅਮਰਿੰਦਰ ਨੇ ਦੂਜੇ ਰਾਹ ਨੂੰ ਚੁਣਿਆ। ਉਹਨੇ ਅਜਿਹਾ ਦੋ ਮਹੱਤਵਪੂਰਨ ਤੱਥਾਂ ਨੂੰ ਧਿਆਨ ਮਾ ਰੱਖ ਕੇ ਕਰਿਆ। ਪਹਿਲਾ ਇਹ ਸੀ ਕਿ ਕਿਉਂਕਿ ਕੇਂਦਰ 'ਚ ਅਕਾਲੀ ਦਲ ਦੇ ਸਮਰਥਨ ਵਾਲੀ ਬੀਜੇਪੀ ਦੀ ਅਗਵਾਈ 'ਚ ਐਨਡੀਏ ਸਰਕਾਰ ਸੀਗੀ, ਸੀਬੀਆਈ ਨੂੰ ਗੈਰ ਸਰਗਰਮ ਜਾਂਚ ਪੜਤਾਲ ਕਰਨ ਲਈ ਪ੍ਰਭਾਵਿਤ ਕੀਤਾ ਜਾ ਸਕਦਾ ਸੀ। ਦੂਜਾ, ਜਿਹਨੇ ਅਮਰਿੰਦਰ ਦਾ ਪੱਕਾ ਮਨ ਬਣਾਇਆ, ਉਹਨਾਂ ਦਾ ਇਹ ਵਿਸ਼ਵਾਸ ਸੀ ਕਿਉਂਕਿ ਰਾਜ ਦਾ ਵਿਜੀਲੈਂਸ ਡਿਪਾਰਟਮੈਂਟ ਉਹਨਾਂ ਦੇ ਅੰਡਰ ਸੀਗਾ, ਇਸ ਲਈ ਜਾਂਚ ਪੜਤਾਲ ਨੂੰ ਚਲਾਉਣ ਲਈ ਰਿਮੋਟ ਕੰਟਰੋਲ ਉਹਨਾਂ ਦੇ ਹੱਥ ਵਿੱਚ ਰਹੂਗਾ। ਉਹ ਜਦੋਂ ਚਾਹਣ ਇਹਦੀ ਗਤੀ ਤੇਜ਼ ਕਰ ਸਕਦਾ ਸੀ ਤੇ ਕਦੇ ਹੌਲੀ। ਔਰ ਇਸ ਵਿਕਲਪ ਦਾ ਇਹ ਵੀ ਅਰਥ ਸੀ ਕਿ ਸਰਕਾਰ ਇਹ ਯਕੀਨੀ ਬਣਾ ਸਕਦੀ ਹੈ ਕਿ ਸਮੇਂ ਸਿਰ ਚਾਰਜ ਸ਼ੀਟ ਦਾਇਰ ਕੀਤੀ ਜਾਵੇ ਤਾਂ ਕਿ ਕੈਪਟਨ ਅਮਰਿੰਦਰ ਸਿੰਘ ਦੇ ਪੰਜ ਸਾਲਾ ਕਾਰਜਕਾਲ ਦੇ ਦੌਰਾਨ ਹੀ ਅਦਾਲਤ ਆਪਣਾ ਫੈਸਲਾ ਸੁਣਾ ਦੇਵੇ। ਵੈਸੇ ਵੀ ਰਿਮੋਟ ਕੰਟਰੋਲ ਨਾਲ ਉਹ ਜਾਂਚ ਪੜਤਾਲ ਨੂੰ ਜਿਵੇਂ ਉਹ ਚੁਣਨ ਉਸ ਦਿਸ਼ਾ ਵੱਲ ਲੈ ਕੇ ਜਾ ਸਕਦਾ ਸੀ। ਰਾਜ ਸਰਕਾਰ ਇਹ ਫੈਸਲਾ ਲੈ ਸਕਦੀ ਸੀ ਕਿ ਕਿਸ ਨੂੰ ਗ੍ਰਿਫਤਾਰ ਕਰਨਾ ਹੈ ਤੇ ਕਿਸ ਨੂੰ ਨਹੀਂ। ਦਿਲਚਸਪੀ ਵਾਲੀ ਗੱਲ ਇਹ ਹੈ ਕਿ ਕੈਪਟਨ ਅਮਰਿੰਦਰ ਦਾ ਵਿਜੀਲੈਂਸ ਡਿਪਾਰਟਮੈਂਟ ਦੇ ਡਾਇਰੈਕਟਰ ਨੂੰ ਸਾਫ਼ ਹੁਕਮ ਸੀ ਕਿ ਪ੍ਰਕਾਸ਼ ਸਿੰਘ ਬਾਦਲ ਨੂੰ ਗ੍ਰਿਫਤਾਰ ਨਹੀਂ ਕਰਨਾ। ਉਹਨਾਂ ਨੇ ਆਪਣਾ ਇਹ ਬਿਆਨ ਹਰ ਪ੍ਰੈਸ ਸਭਾ 'ਚ ਕਾਇਮ ਰੱਖਿਆ, ਕਿਉਂਕਿ ਇਹ ਇੱਕ ਸਭ ਤੋਂ ਵੱਧ ਢੁਕਵੀਂ ਰਣਨੀਤੀ ਸੀ ਜਿਹਦੇ ਚੱਲਦੇ ਜਾਂਚ ਪੜਤਾਲ ਏਜੰਸੀਆਂ ਸਾਬਕਾ ਮੁੱਖ ਮੰਤਰੀ ਤੇ ਉਹਦੇ ਪਰਿਵਾਰ ਦੀ ਆਮਦਨ ਤੋਂ ਵੱਧ ਜਾਇਦਾਦ ਬਾਰੇ ਇਲਜ਼ਾਮਾਂ ਦੀ ਸ਼ਿਕਾਇਤ ਤੇ ਛਾਣਬੀਣ ਦਾ ਕੰਮ ਸ਼ੁਰੂ ਕਰਨਗੀਆਂ ਅਤੇ ਮੁਨਾਸਬ ਅਦਾਲਤਾਂ 'ਚ ਚਾਰਜ ਸ਼ੀਟ ਦਰਜ ਕਰਾਉਣਗੀਆਂ। ਇਸ ਤੋਂ ਮਗਰੋਂ ਮਾਮਲਾ ਬਾਦਲਾਂ ਅਤੇ ਅਦਾਲਤਾਂ ਦੇ ਵਿਚਕਾਰ ਹੋਵੇਗਾ। ਅਦਾਲਤਾਂ ਉਹਦੀ ਜ਼ਮਾਨਤ ਸਵੀਕਾਰ ਕਰਦੀਆਂ ਹਨ ਜਾਂ ਜ਼ਮਾਨਤ ਦੇਣ ਤੋਂ ਇਨਕਾਰ ਕਰਦੀਆਂ ਨੇ, ਇਹ ਉਹਨਾਂ ਦਾ ਖਾਸ ਅਧਿਕਾਰ ਹੋਊਗਾ ਤੇ ਸਰਕਾਰ ਦੋਨੋਂ ਹੀ ਤਰ੍ਹਾਂ ਆਪਣੀ ਸਫਲਤਾ ਦਾ ਦਾਅਵਾ ਕਰ ਸਕਦੀ ਸੀ। ਜੇ ਅਦਾਲਤਾਂ ਦੋਸ਼ੀ ਨੂੰ ਸਜ਼ਾ ਸੁਣਾਉਂਦੀਆਂ ਨੇ ਤਾਂ ਸਰਕਾਰ ਕਿਸੇ ਵੀ ਇਲਜ਼ਾਮ ਤੋਂ ਆਪਣੇ ਆਪ ਨੂੰ ਬਰੀ ਕਰ ਸਕਦੀ ਸੀ ਅਤੇ ਜੇ ਇਹਦੇ ਉਲਟ ਹੁੰਦਾ ਹੈ ਤਾਂ ਸਰਕਾਰ ਬਾਦਲਾਂ ਦੇ ਖਿਲਾਫ ਕਾਰਵਾਈ ਕਰਨ ਦੀ ਪਹਿਲ ਕਰਨ ਦਾ ਸਿਹਰਾ ਆਪਣੇ ਸਿਰ ਲੈ ਸਕਦੀ ਸੀ। ਸੋ ਚੌਵੀ ਜੂਨ ਦੋ ਹਜ਼ਾਰ ਤਿੰਨ ਨੂੰ ਘੱਟੋ ਘੱਟ ਕਾਗਜ਼ਾਂ ਵਿੱਚ ਤਾਂ ਬਿਲਕੁਲ ਸਹੀ ਲੱਗ ਰਹੀ ਰਣਨੀਤੀ ਨਾਲ ਪੰਜਾਬ ਵਿਜੀਲੈਂਸ ਡਿਪਾਰਟਮੈਂਟ ਨੇ ਸੈਕਸ਼ਨ ਚਾਰ ਸੌ ਵੀਹ, ਚਾਰ ਸੌ ਸਤਾਹਠ, ਚਾਰ ਸੌ ਅਠਾਹਠ ਤੇ ਚਾਰ ਸੌ ਇਕਹੱਤਰ ਨਾਲ ਪੜ੍ਹੇ ਜਾਂਦੇ ਇੰਡੀਅਨ ਪੀਨਲ ਕੋਡ ਆਈ ਪੀ ਸੀ ਦੇ ਸੈਕਸ਼ਨ ਬਾਰਾਂ ਬੀ ਅਤੇ ਸੈਕਸ਼ਨ ਤੇਰਾਂ I D E ਨਾਲ ਪੜ੍ਹੇ ਜਾਂਦੇ ਸੈਕਸ਼ਨ ਤੇਰਾਂ ਬਰੈਕਟ ਦੋ ਅਠਾਸੀ ਉੱਨੀ ਸੌ ਅਠਾਸੀ ਦੇ।
Prevention of Corruption Act ਅਧੀਨ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਯਾਨੀ ਕਿ ਮੋਹਾਲੀ ਵਿਖੇ ਰਸਮੀ ਤੌਰ ਤੇ ਕੇਸ ਦਰਜ ਕੀਤਾ। ਪਹਿਲੇ ਹੀ ਜਿਹੜੀ ਪਹਿਲੀ ਐਫ ਆਈ ਆਰ ਸੀਗੀ, ਇਹਦੇ 'ਚ ਪ੍ਰਕਾਸ਼ ਸਿੰਘ ਬਾਦਲ, ਉਹਦੀ ਪਤਨੀ ਸੁਰਿੰਦਰ ਕੌਰ, ਉਹਦਾ ਪੁੱਤ ਸੁਖਬੀਰ ਬਾਦਲ ਤੇ ਸੱਤ ਹੋਰਾਂ ਦੇ ਖਿਲਾਫ ਕਰੋੜਾਂ ਰੁਪਈਏ ਦੀ ਚੱਲ ਅਤੇ ਅਚੱਲ, ਨਾਮੀ ਅਤੇ ਬੇਨਾਮੀ ਜਾਇਦਾਦ ਰੱਖਣ ਦਾ ਇਲਜ਼ਾਮ ਲੱਗਿਆ। ਇਸ ਤੋਂ ਜਲਦ ਹੀ ਬਾਅਦ ਵਿਜੀਲੈਂਸ ਡਿਪਾਰਟਮੈਂਟ ਨੇ ਸਾਰੀਆਂ ਜ਼ਰੂਰੀ ਇਜਾਜ਼ਤਾਂ ਲੈ ਕੇ ਵੱਡੇ ਪੱਧਰ ਪਰ ਜਾਂਚ ਸ਼ੁਰੂ ਕੀਤੀ, ਜਿਹਦੇ ਨਾਲ ਜੂਨ ਦੀ ਗਰਮੀ ਦਾ ਸੇਕ ਹੋਰ ਵੱਧ ਗਿਆ। ਬਾਦਲ ਪਰਿਵਾਰ ਦੇ ਬਾਦਲ ਪਿੰਡ ਜ਼ਿਲ੍ਹਾ ਮੁਕਤਸਰ ਵਿਖੇ ਉਹਨਾਂ ਦੇ ਖਾਨਦਾਨੀ ਘਰ ਸਮੇਤ ਉਹਦੇ ਪਰਿਵਾਰ ਦੀਆਂ ਸਾਰੀਆਂ ਜਾਇਦਾਦਾਂ ਉੱਪਰ ਛਾਪੇ ਮਾਰੇ ਗਏ। ਹਰਿਆਣੇ 'ਚ ਗੁੜਗਾਉਂ ਵਿਖੇ ਉੱਚ ਦਰਜੇ ਦਾ Orbit resort, petrol pump, poultry ਫਾਰਮਾਂ ਸਮੇਤ ਪੰਜਾਬ, ਹਰਿਆਣਾ, ਚੰਡੀਗੜ੍ਹ, ਨਵੀਂ ਦਿੱਲੀ 'ਚ ਵੱਖ-ਵੱਖ ਰਿਹਾਇਸ਼ੀ ਤੇ ਵਪਾਰਕ ਜਾਇਦਾਦਾਂ ਤੇ ਛਾਪੇ ਮਾਰੇ ਗਏ। ਆਪਣੀ ਰਾਜਨੀਤਿਕ ਸੁਆਮੀ ਨੂੰ ਖੁਸ਼ ਕਰਨ ਦੇ ਉਤਸ਼ਾਹ 'ਚ ਵਿਜੀਲੈਂਸ ਦੇ ਖੋਜੀਆਂ ਨੇ ਫਰਨੀਚਰ ਦੀ ਤੋੜ ਭੰਨ ਵੀ ਕੀਤੀ, ਬਿਸਤਰੇ ਪਾੜ ਦਿੱਤੇ, ਰਸੋਈ ਦੀਆਂ ਕੈਬਨਿਟਾਂ ਅਤੇ ਅਲਮਾਰੀਆਂ ਉਲਟਾ ਪੁਲਟਾ ਦਿੱਤੀਆਂ। ਇੱਥੋਂ ਤੱਕ ਕਿ ਬਾਦਲ ਦੇ ਪੋਤੇ ਪੋਤੀਆਂ ਦੇ ਖਿਡੌਣੇ ਵੀ ਖਿਲਾਰ ਅਤੇ ਤੋੜਤੇ। ਛਾਪੇ ਤਰਤੀਬਵਾਰ ਦੋ ਉਦੇਸ਼ਾਂ ਦੀ ਪੂਰਤੀ ਲਈ ਮਾਰੇ ਗਏ ਸਨ। ਪਹਿਲਾ ਸੀ ਕਿ ਬਾਦਲ ਦੀਆਂ ਜਾਇਦਾਦਾਂ ਦਾ ਮੁਲਾਂਕਣ ਕਰਕੇ ਜਾਂਚ ਪੜਤਾਲ ਸ਼ੁਰੂ ਕਰਨੀ, ਦੂਜਾ ਵੱਧ ਤੋਂ ਵੱਧ ਰਾਜਨੀਤਿਕ ਲਾਭ ਹਾਸਲ ਕਰਨਾ। ਮੁੱਖ ਮੰਤਰੀ ਨੇ ਆਪਣੀ ਸਥਿਤੀ ਨੂੰ ਜਾਇਜ਼ ਠਹਿਰਾਉਣ ਅਤੇ ਬਾਦਲ ਪਰਿਵਾਰ ਵੱਲੋਂ ਜਮ੍ਹਾਂ ਕੀਤੀ ਦੌਲਤ ਦੇ ਇਲਜ਼ਾਮ ਦਾ ਸੱਚ ਸਾਹਮਣੇ ਲਿਆਉਣ ਲਈ ਵੱਡੇ ਪੱਧਰ ਤੇ ਮੀਡੀਆ ਤੇ ਖਾਸ ਕਰ ਟੀਵੀ 'ਚ ਛਾਪਿਆਂ ਦਾ ਪ੍ਰਸਾਰਣ ਕਰਵਾਇਆ। ਜਦੋਂ ਦੁਨੀਆ ਹੈਰਾਨੀ 'ਚ ਇਹਨਾਂ ਕਾਰਵਾਈਆਂ ਨੂੰ ਦੇਖ ਰਹੀ ਸੀ, ਉਦੋਂ ਦੇ ਅਕਾਲੀ ਪ੍ਰਧਾਨ ਪ੍ਰਕਾਸ਼ ਸਿੰਘ ਬਾਦਲ ਨੇ ਛਾਪਿਆਂ ਨੂੰ ਘਟਾ ਕੇ ਦੱਸਦਿਆਂ ਕਿਹਾ ਕਿ ਜੇ ਕੋਈ ਕਿਸੇ ਕਿਸਮ ਦੀ ਵੀ ਕੋਈ ਵੀ ਹਕੀਕਤ ਜਾਣਨਾ ਚਾਹੁੰਦਾ ਤਾਂ ਉਸ ਲਈ ਉਹਦੇ ਘਰ ਦੇ ਦਰਵਾਜ਼ੇ ਚੌਵੀ ਘੰਟੇ ਖੁੱਲ੍ਹੇ ਨੇ। ਬਾਦਲ ਕਹਿੰਦਾ, ਹੁਣ ਸੁਲਝਿਆ ਸਿਆਸਤਦਾਨ ਜਿਵੇਂ ਕਿ ਉਹ ਸੀ ਤੇ ਬਾਅਦ 'ਚ ਪੂਰਾ ਇਹਨੇ ਰਾਜ ਵੀ ਕੀਤਾ, ਹੌਲੀ ਹੌਲੀ ਲੇਕਿਨ ਲਗਾਤਾਰ ਆਪਣੇ ਵਿਰੋਧੀ Captin Amrinder Singh ਨੂੰ ਉਹਦੀ ਹੀ ਖੇਡ 'ਚ ਮਾਤ ਦੇਤੀ ਉਹਨੇ। ਬਾਦਲ ਮਾੜੇ ਸਮੇਂ ਨੂੰ ਵੀ ਚੰਗੀ ਤਕਦੀਰ 'ਚ ਬਦਲਣ ਦੇ ਵਿੱਚ ਦੀ ਕਲਾ 'ਚ ਮਾਹਰ ਸੀਗਾ, ਜਦੋਂ ਕਿ ਕੈਪਟਨ 'ਚ ਕਿਸੇ ਫਾਇਦੇ ਵਾਲੀ ਗੱਲ ਨੂੰ ਘਾਟੇ 'ਚ ਬਦਲਣ ਦੀ ਅਲੌਕਿਕ ਸ਼ਕਤੀ ਸੀ ਔਰ ਜਿਉਂ-ਜਿਉਂ ਹਾਲਾਤ ਆਪਣੇ ਚਰਮ ਵੱਲ ਪਹੁੰਚਦੇ, ਉਹ ਉਹਨਾਂ ਦਾ ਲਾਭ ਨਾ ਲੈ ਸਕਿਆ। ਭਾਵੇਂ ਕੈਪਟਨ ਚੀਜ਼ਾਂ 'ਚ ਆਪਣਾ ਉਤਸ਼ਾਹ ਗਵਾ ਕੇ ਉਹਨਾਂ ਨੂੰ ਆਪਣੇ ਹੱਥੋਂ ਨਿਕਲ ਜਾਣ ਦਿੰਦਾ ਜਾਂ ਉਹ ਆਪਣੇ ਵਿਚਾਰਾਂ ਅਤੇ ਯੋਜਨਾਵਾਂ ਨੂੰ ਪੂਰਾ ਕਰਨ ਲਈ ਦੂਜਿਆਂ 'ਤੇ ਬਹੁਤ ਜ਼ਿਆਦਾ ਨਿਰਭਰ ਰਹਿੰਦਾ। ਸੱਚਾਈ ਇਹੋ ਹੈ ਕਿ ਉਹ ਚਰਮ ਸਿਖਰ ਤੋਂ ਜ਼ਿਆਦਾ ਚਿਰ ਨਾ ਟਿਕਦਾ, ਚਰਮ ਸਿਖਰ 'ਤੇ। ਔਰ ਦੂਜੇ ਪਾਸੇ ਪ੍ਰਕਾਸ਼ ਸਿੰਘ ਬਾਦਲ ਇੱਕ ਪੱਕਾ ਤੇ ਪੁਰਾਣਾ ਤੇ ਸੌ ਫੀਸਦ ਰਾਜਨੇਤਾ। ਇਹਨੇ ਸਾਰੇ ਅਕਾਲੀ ਕਾਰਜਕਰਤਾਵਾਂ ਨੂੰ ਛਾਪੇ ਵਾਲੀਆਂ ਥਾਵਾਂ 'ਤੇ ਮੌਜੂਦ ਰਹਿਣ ਲਈ ਕਿਹਾ।
ਔਰ ਉਹਨੇ ਇਸ ਕਾਰਵਾਈ, ਜਿਹਨੂੰ ਉਹਨੇ ਸਿੱਖ ਪੰਥ ਦੇ ਖਿਲਾਫ ਯੁੱਧ ਦਾ ਨਾਂ ਦੇ ਦਿੱਤਾ, ਇਹਦੇ ਵਿਰੁੱਧ ਲੜੀਵਾਰ ਧਰਨੇ ਦੇਣ ਦਾ ਵੀ ਹੁਕਮ ਦੇ ਦਿੱਤਾ। ਔਰ ਇਸ ਕਾਰਵਾਈ ਨੇ ਅਕਾਲੀ ਦਲ ਦੇ ਪ੍ਰਭਾਵਿਤ ਕਰਨ ਵਾਲੇ ਵਿਰੋਧ ਦੇ ਰਵਾਇਤੀ ਤਰੀਕੇ ਨੂੰ ਮੁੜ ਸੁਰਜੀਤ ਕਰਤਾ। ਭਾਵੇਂ ਕੈਪਟਨ ਨੇ ਇਹਨਾਂ ਨੂੰ ਭ੍ਰਿਸ਼ਟਾਚਾਰ ਮੋਰਚਿਆਂ ਦਾ ਨਾਂ ਦਿੱਤਾ, ਭ੍ਰਿਸ਼ਟਾਚਾਰ ਦਾ ਸਮਰਥਨ ਕਰਦੇ ਮੋਰਚੇ। ਛਾਪਿਆਂ ਦੇ ਫਲਸਰੂਪ ਬਾਦਲ ਤੇ ਉਹਦੇ ਪਰਿਵਾਰ ਵੱਲੋਂ ਝੱਲੀ ਗਈ ਹਰ ਮੁਸੀਬਤ ਅਸਲ 'ਚ ਹਵਾ ਦਾ ਰੁੱਖ ਉਹਦੇ ਵੱਲ ਨੂੰ ਕਰ ਰਹੀ ਸੀਗੀ। ਦਿਲਚਸਪੀ ਵਾਲੀ ਗੱਲ ਇਹ ਹੈ ਕਿ ਜਦੋਂ ਵਿਜੀਲੈਂਸ ਡਿਪਾਰਟਮੈਂਟ ਵੱਲੋਂ ਬਾਦਲ ਦੀ ਪੁੱਛ ਪੜਤਾਲ ਦਾ ਸਮਾਂ ਆਇਆ ਤਾਂ ਕੈਪਟਨ ਨੇ ਉਸ ਪ੍ਰਤੀ ਸਾਬਕਾ ਮੁੱਖ ਮੰਤਰੀ ਵਾਲਾ ਵਤੀਰਾ ਅਪਣਾ ਲਿਆ, ਭਾਵੇਂ ਉਹ ਰਾਜਸੀ ਆਦਤ ਸੀ ਜਾਂ ਪ੍ਰੋਟੋਕੋਲ ਦਾ ਸਨਮਾਨ ਕਰਦੀ ਫੌਜੀ ਸਿਖਲਾਈ। ਕੈਪਟਨ ਨੇ ਇਹ ਯਕੀਨੀ ਬਣਾਇਆ ਕਿ ਵਿਜੀਲੈਂਸ ਡਿਪਾਰਟਮੈਂਟ ਵੱਲੋਂ ਪੁੱਛ ਪੜਤਾਲ ਲਈ ਬਾਦਲ ਨੂੰ ਨਾ ਬੁਲਾਇਆ ਜਾਵੇ, ਇਹਦੀ ਬਜਾਏ ਅਫਸਰ ਉਹਨੂੰ ਉਹਦੀ ਚੁਣੀ ਹੋਈ ਜਗ੍ਹਾ ਤੇ ਮਿਲਣ ਜਾ ਕੇ। ਇਹ ਦਿਆਲਤਾ ਹਾਲਾਂਕਿ ਉਹਦੇ ਪੁੱਤਰ ਸੁਖਬੀਰ ਸਿੰਘ ਬਾਦਲ ਪ੍ਰਤੀ ਨਹੀਂ ਦਿਖਾਈ ਗਈ। ਡਿਪਾਰਟਮੈਂਟ ਦੇ ਡਾਇਰੈਕਟਰ ਏ ਪੀ ਪਾਂਡੇ ਦੱਸਦਾ, ਕਹਿੰਦਾ ਜੇ ਇਹ ਬਦਲਾ ਹੁੰਦਾ ਤਾਂ ਉਹਨਾਂ ਨੇ, ਕੈਪਟਨ ਨੇ ਯਾਨੀ ਕਿ ਮੈਨੂੰ ਪੁੱਛ ਪੜਤਾਲ ਲਈ ਸਾਬਕਾ ਮੁੱਖ ਮੰਤਰੀ ਬਾਦਲ ਨੂੰ ਡਿਪਾਰਟਮੈਂਟ ਵਿਖੇ ਸੱਦਣ ਤੋਂ ਮਨ੍ਹਾ ਨਹੀਂ ਕਰਨਾ ਸੀ। ਹਾਲਾਂਕਿ ਕੋਈ ਵੀ ਇੱਕ ਦੋਸ਼ੀ ਨੂੰ ਦਿੱਤੀ ਗਈ ਇਸ ਖਾਸ ਰਿਆਇਤ ਬਾਰੇ ਪ੍ਰਸ਼ਨ ਕਰ ਸਕਦਾ, ਜਦੋਂ ਕਿ ਕਾਨੂੰਨ ਦੀ ਨਜ਼ਰ ਦੇ ਵਿੱਚ ਸਭ ਬਰਾਬਰ ਨੇ। ਉਹ ਉਦਾਰਤਾ ਦੁਸ਼ਮਣ ਖਿਲਾਫ ਅੰਦਰੂਨੀ ਸ਼ਾਹੀ ਵਡੱਪਣ ਦਾ ਚਿੰਨ੍ਹ ਹੋ ਸਕਦੀ ਹੈ। ਜਾਂਚ ਪੜਤਾਲ ਦੇ ਖਤਮ ਹੋਣ ਮਗਰੋਂ, ਜਿਹਦੇ 'ਚ ਖੋਜੀਆਂ ਦੀਆਂ ਵਿਦੇਸ਼ੀ ਯਾਤਰਾਵਾਂ ਵੀ ਸ਼ਾਮਲ ਸੀਗੀਆਂ, ਵੀਹ ਨਵੰਬਰ ਦੋ ਹਜ਼ਾਰ ਤਿੰਨ ਨੂੰ ਜ਼ਿਲ੍ਹਾ ਅਤੇ ਸੈਸ਼ਨ ਜੱਜ ਰੋਪੜ ਪੰਜਾਬ ਦੀ ਅਦਾਲਤ ਵਿੱਚ ਇੱਕ ਚਾਰਜ ਸ਼ੀਟ ਦਰਜ ਕਰਾਈ ਗਈ। ਉਮੀਦ ਤੋਂ ਉਲਟ ਬਾਦਲਾਂ ਉੱਪਰ ਆਪਣੀ ਆਮਦਨ ਤੋਂ ਵੱਧ ਅਠੱਤਰ ਪੁਆਇੰਟ ਉਨਤਾਲੀ ਕਰੋੜ ਦਾ ਹੀ ਇਲਜ਼ਾਮ ਲੱਗਾ। ਰਕਮ ਤੋਂ ਪਹਿਲਾਂ ਕਿਆਸੇ ਗਏ ਅੰਕੜੇ ਇਸ ਨਾਲੋਂ ਕਿਤੇ ਵੱਧ ਸੀਗੇ। ਚਾਰਜ ਸ਼ੀਟ ਦਾਇਰ ਕਰਨ ਤੋਂ ਬਾਅਦ ਹੁਣ ਇਹ ਸਿਰਫ ਕੁਝ ਸਮੇਂ ਦੀ ਗੱਲ ਸੀ ਕਿ ਬਾਦਲ ਦੇ ਵਿਰੁੱਧ ਸੰਮਣ ਜਾਰੀ ਹੋ ਜਾਣੇ ਸੀਗੇ ਤੇ ਉਹਨੂੰ ਜ਼ਮਾਨਤ ਲਈ ਅਰਜ਼ੀ ਦੇਣੀ ਪੈਣੀ ਸੀ। ਜਾਂ ਤਾਂ ਇਹ ਗਿਣੀ ਮਿਥੀ ਚਾਲ ਸੀ ਜਾਂ ਬਾਦਲਾਂ ਦੀ ਕਾਨੂੰਨੀ ਟੀਮ ਦੀ ਗਲਤੀ ਕਿ ਇੱਕ ਦਸੰਬਰ ਦੋ ਹਜ਼ਾਰ ਤਿੰਨ ਨੂੰ ਅਦਾਲਤ ਨੇ ਬਾਦਲਾਂ ਦੀ ਜ਼ਮਾਨਤ ਰੱਦ ਕਰਤੀ, ਜਿਹਦੇ ਨਤੀਜੇ ਵਜੋਂ ਉਹਨਾਂ ਨੂੰ ਨਿਆਂਇਕ ਹਿਰਾਸਤ ਵਿੱਚ ਲੈ ਲਿਆ ਗਿਆ। ਔਰ ਦੋਸਤੋ, ਗ੍ਰਿਫਤਾਰੀ ਅਸਲ 'ਚ ਕੈਪਟਨ ਦੇ ਲਈ ਵੀ ਬੜੀ ਵੱਡੀ ਹੈਰਾਨੀ ਵਾਲੀ ਗੱਲ ਸੀ। ਤਾਜ਼ੀ ਖਬਰ ਬਾਰੇ ਉਹਨਾਂ ਦੀ ਪਹਿਲੀ ਪ੍ਰਤੀਕਿਰਿਆ ਸੀਗੀ, ਉਹ ਕਹਿੰਦਾ ਉਹਨਾਂ ਨੂੰ ਕਿਹਨੇ ਗ੍ਰਿਫਤਾਰ ਕੀਤਾ? ਇੱਦਾਂ ਪ੍ਰਤੀਤ ਹੁੰਦਾ ਸੀ ਕਿ ਸਰਕਾਰ ਇਸ ਘਟਨਾਕ੍ਰਮ ਲਈ ਪੂਰੀ ਤਰ੍ਹਾਂ ਤਿਆਰ ਨਹੀਂ ਸੀ। ਸਰਕਾਰੀ ਵਕੀਲਾਂ ਨੇ ਸੋਚਿਆ ਕਿ ਬਾਦਲਾਂ ਨੂੰ ਜ਼ਮਾਨਤ ਮਿਲ ਜਾਣੀ। ਉਹਨਾਂ ਨੇ ਉਸੇ ਸਮੇਂ ਇਸ ਫੈਸਲੇ ਦੇ ਰਾਜਨੀਤਿਕ ਨਤੀਜੇ ਤੇ ਨਿਆਂ ਵਿਵਸਥਾ ਤੇ ਅਸਰ ਸਮਝਣ ਲਈ ਮੀਟਿੰਗ ਕੀਤੀ, ਕਿਉਂਕਿ ਰੋਪੜ ਦੇ ਵਿੱਚ ਹਜ਼ਾਰਾਂ ਅਕਾਲੀ ਜਿਹੜੇ ਕਾਰਜਕਰਤਾ ਸੀ ਆਪਣੇ ਨੇਤਾ ਦੇ ਸਮਰਥਨ ਲਈ ਇਕੱਠੇ ਹੋ ਗਏ ਸੀਗੇ।
ਅਗਲੇ ਦਿਨ ਟ੍ਰਿਬਿਊਨ ਦੇ ਲੇਖ ਨੇ ਸਾਰੀ ਸਥਿਤੀ ਨੂੰ ਚੰਗੀ ਤਰ੍ਹਾਂ ਸਮੇਟ ਕੇ ਪੇਸ਼ ਕਰਤਾ। ਜਾਣੀ ਕਿ ਉਹਨੇ ਲਿਖਿਆ ਕਿ ਬਾਦਲ ਨੂੰ ਨਿਸ਼ਾਨਾ ਬਣਾਉਣਾ ਨਿੱਜੀ ਭ੍ਰਿਸ਼ਟਾਚਾਰ ਬਣਿਆ ਪੰਥਕ ਮਾਮਲਾ। ਵਿਡੰਬਣਾ ਇਹ ਹੈ ਕਿ ਜਦੋਂ ਕੋਈ ਜਨਤਕ ਆਦਮੀ ਭ੍ਰਿਸ਼ਟਾਚਾਰ ਕਰਦਾ ਏ ਤਾਂ ਜਨਤਾ ਬਹੁਤ ਦੁਖੀ ਹੁੰਦੀ ਹੈ। ਜਦੋਂ ਸਰਕਾਰ ਉਹਦੇ ਕੇਸ ਤੇ ਜਾਂਚ ਪੜਤਾਲ ਸ਼ੁਰੂ ਕਰਦੀ ਹੈ ਤਾਂ ਉਹੀ ਆਮ ਆਦਮੀ ਅਚਾਨਕ ਉਸ ਪ੍ਰਤੀ ਹਮਦਰਦੀ ਦਿਖਾਉਣ ਲੱਗਦਾ। ਸ਼ਾਇਦ ਇਹਦਾ ਉਹਨਾਂ ਦੇ ਅੰਦਰ ਰਾਜਤੰਤਰ ਵਿਰੁੱਧ ਪਨਪ ਰਹੀ ਨਫ਼ਰਤ ਦਾ ਨਤੀਜਾ ਏ, ਜੋ ਲੰਮੇ ਸਮੇਂ ਦੇ ਵਿਦੇਸ਼ੀ ਰਾਜ ਕਰਕੇ ਉਤਪੰਨ ਹੋਇਆ। ਇਸ ਮਸਲੇ ਵਿੱਚ ਰਾਜ ਜਾਂ ਸਰਕਾਰ ਆਪਣੇ ਹੀ ਪ੍ਰਤੀਨਿਧੀ ਜਗ੍ਹਾ ਤੇ ਇੱਕ ਤਰ੍ਹਾਂ ਦਾ ਜ਼ੁਲਮ ਕਰਨ ਵਾਲੇ ਵੱਲੋਂ ਨਜ਼ਰ ਆਉਣ ਲੱਗਦੀ ਹੈ। ਇਸੇ ਲਈ ਕਿਸੇ ਰਾਜਨੀਤਿਕ ਬੰਦੇ ਦੇ ਵਿਰੁੱਧ ਕੋਈ ਵੀ ਕਾਰਵਾਈ ਬਹੁਤ ਹੀ ਬਰੀਕੀਆਂ ਨੂੰ ਧਿਆਨ 'ਚ ਰੱਖ ਕੇ ਕਰਨੀ ਪੈਂਦੀ ਹੈ ਤਾਂ ਕਿ ਇਹ ਕਿਤੇ ਬਦਲੇ ਦੀ ਕਾਰਵਾਈ ਨਾ ਲੱਗੇ। ਜਰਾ ਜਿੰਨਾ ਵੀ ਦੋਸ਼ੀ ਦੇ ਪ੍ਰਤੀ ਸਖਤੀ ਵਰਤੋਂ ਅਤੇ ਉਹ ਅਣਿਆਈ ਜਨਤਕ ਹਮਦਰਦੀ ਹਾਸਲ ਕਰਨ 'ਚ ਕਾਮਯਾਬ ਹੋ ਜਾਂਦਾ। ਜਦੋਂ ਚਰਨ ਸਿੰਘ ਨੇ ਇੰਦਰਾ ਗਾਂਧੀ ਖਿਲਾਫ ਸਖਤ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇਹੋ ਦੇਖਣ ਨੂੰ ਮਿਲਿਆ। ਇਹ ਸਾਰੀ ਸੂਝ-ਬੂਝ ਦੇ ਨਾਲ ਪ੍ਰਕਾਸ਼ ਸਿੰਘ ਬਾਦਲ ਦੇ ਖਿਲਾਫ ਕਾਰਵਾਈ ਕਰਨ ਲਈ ਕੈਪਟਨ ਅਮਰਿੰਦਰ ਸਿੰਘ ਕੋਲੋਂ ਦੁੱਗਣਾ ਧਿਆਨ ਰੱਖਣ ਦੀ ਉਮੀਦ ਸੀ, ਲੇਕਿਨ ਸਭ ਕੁਝ ਇਹਦੇ ਉਲਟ ਹੋਇਆ। ਆਪਣੀ ਇਸ ਉਤਸੁਕਤਾ ਵਿੱਚ ਕਿ ਕਿਤੇ ਉਹਨਾਂ ਦਾ ਸਾਬਕਾ ਮੁੱਖ ਮੰਤਰੀ ਬਚ ਕੇ ਨਾ ਨਿਕਲ ਜਾਵੇ, ਮੁੱਖ ਮੰਤਰੀ ਨੇ, ਕੈਪਟਨ ਨੇ ਲੋਹਾਰ ਦੀ ਚੋਟ ਕੀਤੀ, ਜਦੋਂ ਕਿ ਸੁਨਿਆਰੇ ਦੀ ਚੋਟ ਜ਼ਿਆਦਾ ਠੀਕ ਰਹਿਣੀ ਸੀ। ਨਤੀਜਾ ਸਾਰਿਆਂ ਦੇ ਸਾਹਮਣੇ ਹੈ। ਫਿਰ ਆਪਣੀਆਂ ਇਹ ਲੇਖ ਛਪਿਆ ਸੀਗਾ। ਉਸ ਤੋਂ ਬਾਅਦ ਆਪਣੀਆਂ ਸਾਰੀਆਂ ਗਲਤੀਆਂ ਤੇ ਦਲਾਲੀ ਦੇ ਦੋਸ਼ਾਂ ਦੇ ਬਾਵਜੂਦ ਸਾਬਕਾ ਮੁੱਖ ਮੰਤਰੀ ਬਾਦਲ ਨੇ ਆਪਣੀਆਂ ਨਿੱਜੀ ਕਾਨੂੰਨੀ ਮੁਸ਼ਕਲਾਂ ਨੂੰ ਸ਼੍ਰੋਮਣੀ ਅਕਾਲੀ ਦਲ ਉੱਪਰ ਹਮਲੇ ਮਾ ਤਬਦੀਲ ਕਰਨ ਮਾ ਕਾਮਯਾਬੀ ਹਾਸਲ ਕੀਤੀ। ਰੋਪੜ 'ਚ ਬਹੁਤ ਵੱਡੇ ਇਕੱਠ ਦਾ ਪ੍ਰਬੰਧ ਕਰਨਾ ਇਹਦਾ ਸਾਫ਼ ਸਬੂਤ ਹੈ ਔਰ ਇਹ ਸੱਚਾਈ ਕਿ ਪਾਰਟੀ ਦੇ ਕਾਰਜਕਰਤਾ ਉਸ ਲਈ ਲਾਠੀ ਚਾਰਜ ਦਾ ਸਾਹਮਣਾ ਕਰਨ ਲਈ ਵੀ ਤਿਆਰ ਸਨ, ਉਹਨੇ ਉਹਦੀ ਸਥਿਤੀ ਹੋਰ ਮਜ਼ਬੂਤ ਕਰਤੀ। ਪੁਲਿਸ ਅਤੇ ਵਿਜੀਲੈਂਸ ਵੱਲੋਂ ਕੀਤੀ ਗਈ ਸਖਤਾਈ ਤੇ ਕਾਫੀ ਜ਼ੋਰ ਹੰਗਾਮਾ ਹੋਇਆ। ਅਚਾਨਕ ਬਾਦਲ ਨੂੰ ਸ਼ਹੀਦ ਦਾ ਚੋਲਾ ਦੇ ਦਿੱਤਾ ਗਿਆ। ਹੋ ਸਕਦਾ ਇਹਦੇ ਉਹ ਬਿਲਕੁਲ ਵੀ ਕਾਬਲ ਨਾ ਹੋਵੇ। ਦੁੱਖ ਦੀ ਗੱਲ ਇਹ ਹੈ ਕਿ ਭ੍ਰਿਸ਼ਟਾਚਾਰ ਦਾ ਮੁੱਖ ਮਾਮਲਾ ਇੱਕ ਪਾਸੇ ਹੀ ਰਹਿ ਗਿਆ। ਸਾਰੇ ਵਿਵਾਦ ਦਾ ਬੜੀ ਬੁਰੀ ਤਰ੍ਹਾਂ ਰਾਜਨੀਤੀਕਰਨ ਕੀਤਾ ਗਿਆ ਤੇ ਹੁਣ ਤੂੜੀ 'ਚੋਂ ਦਾਣੇ ਚੁਣਨਾ ਲਗਭਗ ਅਸੰਭਵ ਸੀ। ਸੰਦੇਸ਼ ਇਹ ਸੀ ਕਿ ਜੇ ਤੁਹਾਡੇ ਮਗਰ ਬਹੁਤ ਸਾਰੇ ਲੋਕ ਨੇ ਤਾਂ ਤੁਸੀਂ ਕਦੇ ਕੁਝ ਗਲਤ ਨਹੀਂ ਕਰ ਸਕਦੇ। ਹਾਂ, ਘੱਟੋ ਘੱਟ ਤੁਹਾਨੂੰ ਇਸ ਲਈ ਜ਼ਿੰਮੇਵਾਰ ਨਹੀਂ ਠਹਿਰਾਇਆ ਜਾ ਸਕਦਾ। ਸਾਰੇ ਮਾਮਲੇ ਨੂੰ ਸਾਂਭਣ ਲਈ ਬਾਦਲ ਨੂੰ ਕੈਪਟਨ ਅਮਰਿੰਦਰ ਸਿੰਘ ਦਾ ਧੰਨਵਾਦੀ ਹੋਣਾ ਚਾਹੀਦਾ ਸੀ। ਧੰਨਵਾਦੀ, ਲੇਕਿਨ ਜ਼ਿਆਦਾ ਸਖਤਾਈ ਨੇ ਵਿਜੀਲੈਂਸ ਡਿਪਾਰਟਮੈਂਟ ਨੂੰ ਨਾ ਕੇਵਲ ਆਪਣੀ ਸਹੀ ਅਰਥਾਂ 'ਚ ਕੀਤੀ ਗਈ ਕੀਤੀ ਜਾ ਰਹੀ ਭ੍ਰਿਸ਼ਟਾਚਾਰ ਵਿਰੋਧੀ ਕਾਰਵਾਈ ਨੂੰ ਆਪਣੇ ਮਕਸਦ ਤੋਂ ਹਟਾ ਦਿੱਤਾ, ਬਲਕਿ ਸਾਬਕਾ ਰਾਜਵੰਸ਼ੀ ਪਰਿਵਾਰ ਤੇ ਪੰਜਾਬ ਦੇ ਸਿਖਰ ਦੇ ਰਾਜਨੀਤਿਕ ਪਰਿਵਾਰ 'ਚ ਸਥਾਈ ਦੁਸ਼ਮਣੀ ਕਾਇਮ ਕਰਤੀ।
ਵੱਡੇ ਔਰ ਛੋਟੇ ਬਾਦਲ ਦੇ ਅੰਦਰ ਕੈਪਟਨ ਦੇ ਖਿਲਾਫ ਸਭ ਤੋਂ ਵੱਧ ਗੁੱਸਾ ਸੀਗਾ। ਜਾਂਚ ਪੜਤਾਲ ਮਾ ਸੁਰਿੰਦਰ ਕੌਰ ਬਾਦਲ ਨੂੰ ਸ਼ਾਮਲ ਕਰਨਾ ਤੇ ਵਿਜੀਲੈਂਸ ਡਿਪਾਰਟਮੈਂਟ ਨੇ ਜਿਸ ਗੈਰ ਪੇਸ਼ੇਵਰ ਤਰੀਕੇ ਨਾਲ ਛਾਪੇ ਮਾਰੇ, ਛੋਟੇ ਬਾਦਲ ਦੇ ਦਿਲ ਵਿੱਚ ਜੋ ਗਿਲਾ ਸੀ ਉਹ ਸੀ ਇੱਕ ਔਰਤ ਨੂੰ ਇਹਦੇ ਵਿੱਚ ਕਿਉਂ ਸ਼ਾਮਲ ਕੀਤਾ ਗਿਆ। ਗ੍ਰਿਫਤਾਰੀ ਤੋਂ ਬਾਅਦ ਕੈਪਟਨ ਕਹਿੰਦਾ ਕਿ ਭ੍ਰਿਸ਼ਟ ਲੋਕਾਂ ਦੇ ਵਿਰੁੱਧ ਕਾਰਵਾਈ ਦੀ ਪਹਿਲ ਕਰਕੇ ਮੈਂ ਬਲਦ ਦੇ ਸਿੰਗਾਂ ਨੂੰ ਸਿੰਗਾਂ ਤੋਂ ਫੜਿਆ ਬਲਦ ਨੂੰ। ਹਾਲਾਂਕਿ ਇਹ ਯਕੀਨ ਦਿਵਾਇਆ ਕਿ ਜੇਲ੍ਹ ਮਾ ਬਾਦਲ ਬੜੇ ਆਰਾਮ ਨਾਲ ਸਨ ਤੇ ਜ਼ਿਲ੍ਹਾ ਪ੍ਰਬੰਧ ਦੇ ਉੱਚ ਅਧਿਕਾਰੀਆਂ ਨੂੰ ਉਹਨਾਂ ਦੀ ਹਰ ਜ਼ਰੂਰਤ ਦਾ ਧਿਆਨ ਰੱਖਣ ਦੀਆਂ ਹਦਾਇਤਾਂ ਦਿੱਤੀਆਂ ਸਨ। ਹਾਲਾਂਕਿ ਕੈਪਟਨ ਦੀ ਮੰਡਲੀ ਦਾ ਇੱਕ ਉੱਚ ਮੈਂਬਰ ਪ੍ਰਸ਼ਾਸਨ ਤੇ ਉਹਨਾਂ ਨੂੰ ਜੇਲ੍ਹ 'ਚ ਹੋਰ ਵੀ ਜ਼ਿਆਦਾ ਬੇਇੱਜ਼ਤ ਕਰਨ ਤੇ ਜ਼ੋਰ ਪਾ ਰਿਹਾ ਸੀ। ਦੋ ਹਜ਼ਾਰ ਤਿੰਨ ਮਾ ਬਾਦਲ ਜ਼ਮਾਨਤ ਲੈਣ ਮਾ ਸਫਲ ਹੋ ਗਏ ਤੇ ਫਰਵਰੀ ਦੋ ਹਜ਼ਾਰ ਸੱਤ ਮਾ ਬਾਦਲ ਦੇ ਮੁੱਖ ਮੰਤਰੀ ਬਣਨ ਤੋਂ ਬਾਅਦ ਅਕਤੂਬਰ ਦੋ ਹਜ਼ਾਰ ਦਸ 'ਚ ਸਾਰੇ ਇਲਜ਼ਾਮਾਂ ਤੋਂ ਇਹ ਬਰੀ ਹੋ ਗਏ। ਦੋ ਹਜ਼ਾਰ ਤਿੰਨ ਦਾ ਆਖਰੀ ਮਹੀਨਾ ਜ਼ਿਆਦਾ ਗਹਿਮਾ ਗਹਿਮੀ ਵਾਲਾ ਸੀ, ਕਿਉਂਕਿ ਫੋਰ ਫੋਕਸ ਸੀ ਜਿਹੜਾ ਹੁਣ ਬਾਦਲਾਂ ਤੋਂ ਹਟ ਕੇ ਰਜਿੰਦਰ ਕੌਰ ਭੱਠਲ ਦੇ ਵੱਲ ਮੋੜ ਦਿੱਤਾ ਗਿਆ ਸੀ। ਤਾਂ ਦੋਸਤੋ, ਇੱਦਾਂ ਸੱਤਾ ਦੀ ਖੇਡ ਚੱਲਦੀ ਸੀਗੀ ਉਦੋਂ ਤੇ ਚੱਲੀ ਤੇ ਹੁਣ ਵੀ ਚੱਲ ਰਹੀਆਂ ਏ। ਬਾਦਲਾਂ ਦਾ ਇੱਕ ਬੜਾ ਹੀ ਸਿਆਸੀ ਪੱਤਾ ਹੁੰਦਾ ਕਿ ਜੇ ਇਹਨਾਂ ਤੇ ਕੋਈ ਨਿੱਜੀ ਕਾਰਵਾਈ ਹੋ ਜਾਵੇ ਤਾਂ ਉਹ ਇਸ ਕਾਰਵਾਈ ਨੂੰ ਪੰਥ ਦੇ ਸਿਰ ਮੜ੍ਹ ਦਿੰਦੇ, ਜਾਣੀ ਕਿ ਕਹਿਣ ਲੱਗ ਜਾਂਦੇ ਕਿ ਇਹ ਤਾਂ ਪੰਥ ਨਾਲ ਧੱਕਾ ਹੋ ਰਿਹਾ ਜੀ, ਹੋ ਇਹਨਾਂ ਨਾਲ ਤਾਂ ਆਪਣੇ ਨਾਲ ਰਿਹਾ ਹੁੰਦਾ। ਸੋ ਖੈਰ, ਇਹ ਸੀਗੀ ਸੱਤਾ ਦੀ ਖੇਡ ਬਾਰੇ ਜਾਣਕਾਰੀ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ ਨਵੀਂ ਜਾਣਕਾਰੀ ਲੈ ਕੇ। ਦਿਓ ਆਗਿਆ, ਸਤਿ ਸ਼੍ਰੀ ਅਕਾਲ।